ਪਰਿਵਾਰ ਦਾ ਕੋਈ ਜੀ ਹਸਪੀਟਲ ਦੇ ਵਿੱਚ ਦਾਖਲ ਹੋ ਜਾਏ, ਮੰਨ ਲਓ ਕਿਵੇਂ ਕਰਕੇ ਉਹਦਾ ਐਕਸੀਡੈਂਟ ਹੋ ਗਿਆ ਤੇ ਡਾਕਟਰ ਉਹਨੂੰ ਚੈੱਕ ਕਰੇ, ਦੇਖੇ, ਉਹਦਾ ਇਲਾਜ ਕਰੇ ਤੇ ਆ ਕੇ ਸਾਨੂੰ ਆਖੇ, ਇਹ ਜੋ ਤੁਹਾਡੇ ਪਰਿਵਾਰ ਦਾ ਮੈਂਬਰ ਹੈ, ਇਹ ਜ਼ਿੰਦਾ ਤਾਂ ਹੈ, ਇਹਦੇ ਸਾਹ ਤਾਂ ਚੱਲਦੇ ਨੇ, ਪਰ ਇਹ ਹੱਥ ਪੈਰ ਨਹੀਂ ਇਹਦੇ ਹਿੱਲਦੇ, ਇਹ ਬੋਲ ਨਹੀਂ ਸਕਦਾ, ਇਹਦੀ ਯਾਦਦਾਸ਼ਤ ਕਲੀਨ ਹੋ ਗਈ ਹੈ, ਇਹ ਤੁਹਾਨੂੰ ਪਛਾਣੇਗਾ ਨਹੀਂ। ਇਹ ਦੁਨਿਆਵੀ ਐਗਜ਼ਾਮਪਲ। ਅਸੀਂ ਮਨਾਂ ਦੇ ਵਿੱਚ ਕੀ ਸੋਚਦੇ ਹਾਂ? ਪਤਾ ਨਹੀਂ ਹੁਣ ਕੀ ਹੋਏਗਾ, ਕਦੋਂ ਠੀਕ ਹੋਏਗਾ। ਅਸੀਂ ਬੜੇ ਪਰੇਸ਼ਾਨ ਹੋ ਜਾਂਦੇ ਹਾਂ। ਐਦਾਂ ਹੀ ਹੁੰਦਾ ਨਾ? ਤਾਂ ਮੈਂ ਕਈ ਵਾਰ ਬੇਨਤੀ ਕੀਤੀ ਹੈ, ਮੈਂ ਇਹ ਤਾਂ ਦੁਨਿਆਵੀ ਇੱਕ ਐਗਜ਼ਾਮਪਲ ਸੀ। ਗੁਰੂ ਗੋਬਿੰਦ ਪਾਤਸ਼ਾਹ ਵੀ ਇਹ ਸੋਚਦੇ ਹੋਣਗੇ, ਮੇਰੇ ਸਿੱਖਾਂ ਦੀ ਯਾਦਦਾਸ਼ਤ ਪਤਾ ਨਹੀਂ ਕਦੋਂ ਠੀਕ ਹੋਣੀ, ਕਦੋਂ ਇਹਨਾਂ ਨੂੰ ਯਾਦ ਆਉਣਾ ਹੈ ਸਰਹੰਦ ਦਾ ਇਤਿਹਾਸ। ਕਿਉਂਕਿ ਹਾਲਾਤ ਜੋ ਅਸੀਂ ਦੇਖਦੇ ਹਾਂ ਸਾਡੇ ਸ਼ਹਿਰ ਦੇ ਵਿੱਚ ਹੋ ਸਕਦਾ ਥੋੜੇ ਠੀਕ ਹੋਣ, ਪਰ ਬਹੁਤਾਂਤ ਗਿਣਤੀ ਦੇ ਵਿੱਚ ਐਸੇ ਨੇ ਕਿ ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ। ਅਸੀਂ ਗੁਰਬਾਣੀ ਵਾਲੇ ਪਾਸੋਂ, ਇਤਿਹਾਸ ਵਾਲੇ ਪਾਸਿਓਂ ਟੁੱਟਦੇ ਜਾ ਰਹੇ ਹਾਂ। ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਅਸੀਂ ਸ਼ਹੀਦੀ ਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਕਰਦੇ ਹਾਂ, ਇਹ ਬਾਤ ਨੂੰ ਛੇੜਦੇ ਹਾਂ, ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ। ਇੱਕ ਜੰਗ ਦੇ ਵਿੱਚ ਜੂਝਦੇ ਹੋਏ ਸ਼ਹੀਦ ਹੋਏ। ਉਮਰ ਬਹੁਤੀ ਵੱਡੀ ਨਹੀਂ ਹੈ। ਬਾਬਾ ਅਜੀਤ ਸਿੰਘ ਜੀ ਦੀ ਸ਼ਹੀਦੀ ਤੋਂ ਪਹਿਲਾਂ ਦੀ ਜੇ ਅਸੀਂ ਇੱਕ ਬਾਤ ਸਮਝਣ ਦਾ ਯਤਨ ਕਰੀਏ, ਉਹਨਾਂ ਨੂੰ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਨਹੀਂ ਆਖਿਆ ਸੀ, ਬੱਚਿਓ ਹੁਣ ਤੁਹਾਡੀ ਵਾਰੀ ਹੈ, ਹੁਣ ਤੁਸੀਂ ਦਿਖਾਉਣਾ ਹੈ ਜੋ ਤੁਹਾਨੂੰ ਸਿਖਲਾਈ ਦਿੱਤੀ ਹੈ, ਜੋ ਤੁਹਾਨੂੰ ਸ਼ਸਤਰ ਵਿੱਦਿਆ ਸਿਖਾਈ ਹੈ। ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਇੱਕ ਵਾਰੀ ਨਹੀਂ ਸੀ ਆਖਿਆ। ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਪੰਜ ਪੰਜ ਦੇ ਜਥੇ ਬਣਾ ਕੇ ਸਿੰਘ ਜਾ ਰਹੇ ਨੇ, ਬਾਬਾ ਅਜੀਤ ਸਿੰਘ ਬੇਨਤੀ ਕਰਦੇ ਨੇ ਗੁਰੂ ਪਿਤਾ ਨੂੰ, ਗੁਰੂ ਪਿਤਾ ਜੀਓ, ਮੈਨੂੰ ਤੁਸੀਂ ਵੱਡਿਆਂ ਕੀਤਾ ਹੈ, ਮੈਨੂੰ ਇੱਕ ਯੋਧਾ ਬਣਾਇਆ, ਮੈਨੂੰ ਇੱਕ ਸੂਰਮਾ ਬਣਾਇਆ, ਮੈਨੂੰ ਆਗਿਆ ਬਖਸ਼ੋ, ਮੇਰੀ ਵੀ ਇੱਛਾ ਹੈ ਮੈਂ ਜੰਗ ਦੇ ਮੈਦਾਨ ਦੇ ਵਿੱਚ ਫਤਿਹ ਪ੍ਰਾਪਤ ਕਰਾਂ, ਮੈਂ ਸ਼ਹੀਦ ਹੋਣਾ ਚਾਹੁੰਦਾ। ਕਿਉਂਕਿ 40 ਦੇ ਸਾਹਮਣੇ ਲੱਖਾਂ ਦੀ ਗਿਣਤੀ ਸੀ।
ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਕਹਿੰਦੇ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਤੇ ਬਾਬਾ ਅਜੀਤ ਸਿੰਘ ਵੀ ਜਾਂਦੇ ਆ ਚਮਕੌਰ ਦੀ ਗੜ੍ਹੀ ਦੇ ਵਿੱਚ, ਕਈਆਂ ਨੂੰ ਮੌਤ ਦੇ ਘਾਟ ਉਤਾਰ ਕੇ, ਕਈਆਂ ਨੂੰ ਸ਼ਹੀਦ ਕਰਕੇ ਆਪ ਸ਼ਹੀਦ ਹੋ ਜਾਂਦੇ ਆ। ਇਤਿਹਾਸ ਦੱਸਦਾ ਹੈ, 40 ਜਣਿਆਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਸੀ। ਤੇ ਬਾਬਾ ਜੁਝਾਰ ਸਿੰਘ ਜੀ ਵੀ ਬੇਨਤੀ ਕਰਦੇ ਆ, ਪਿਤਾ ਜੀ, ਮੇਰੇ ਮਨ ਦੀ ਵੀ ਇੱਛਾ ਹੈ ਕਿ ਮੈਂ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਇਹ ਜੰਗ ਦੇ ਵਿੱਚ ਜੂਝਾਂ, ਮੈਂ ਵੀ ਜੂਝਣਾ ਚਾਹੁੰਦਾ। ਤੇ ਇੱਕ ਗੱਲ ਮਨਾਂ ਦੇ ਵਿੱਚ ਵਸਾ ਲਈਏ, ਉਦੋਂ ਗੁਰੂ ਗੋਬਿੰਦ ਪਾਤਸ਼ਾਹ ਜੀਆਂ ਨੇ ਮਨ ਆਪਦਾ ਢਿੱਲਾ ਨਹੀਂ ਸੀ ਕੀਤਾ, ਮਨ ਵੈਰਾਗ ਵਿੱਚ ਨਹੀਂ ਸੀ ਆਇਆ। ਉਦੋਂ ਵੀ ਬਾਕੀ ਸਿੰਘਾਂ ਵਾਂਗ ਗੁਰੂ ਗੋਬਿੰਦ ਪਾਤਸ਼ਾਹ ਨੇ ਪੰਜ ਵਾਰੀ ਜੈਕਾਰਾ ਬੁਲਾਇਆ ਸੀ। ਤੇ ਜੇ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਕਰੀਏ, ਇੱਥੇ ਅਸੀਂ ਅੱਜ ਦੇ ਸਮਾਜ ਦੀ ਵੀ ਨਾਲੇ ਗੱਲ ਵਿਚਾਰਨੀ ਹੈ, ਕਿਉਂਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਸੀ, ਬੜੇ ਸਵਾਲ ਕੀਤੇ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਇਹ ਤਾਂ ਬੱਚੇ ਨੇ। ਪਹਿਲਾਂ ਉਹਨਾਂ ਕੋਸ਼ਿਸ਼ ਕੀਤੀ ਕਿ ਅਸੀਂ ਪਿਆਰ ਦੇ ਨਾਲ ਸਮਝਾਈਏ ਕਿ ਤੁਸੀਂ ਆਪਣੇ ਧਰਮ ਨੂੰ ਛੱਡ ਕੇ ਸਾਡਾ ਧਰਮ ਕਬੂਲ ਕਰ ਲਓ। ਬੜੇ ਲਾਲਚ ਦਿੱਤੇ, ਤੁਹਾਨੂੰ ਰਾਜਿਆਂ ਦੀ ਤਰ੍ਹਾਂ ਰੱਖਾਂਗੇ, ਤੁਹਾਨੂੰ ਮਹਿਲਾਂ ਦੇ ਵਿੱਚ ਰੱਖਾਂਗੇ, ਜਿੱਥੇ ਤੁਸੀਂ ਚਾਹੋਗੇ, ਜੋ ਤੁਸੀਂ ਚਾਹੋਗੇ ਉਹ ਤੁਹਾਨੂੰ ਦਿੱਤਾ ਜਾਏਗਾ। ਪਰ ਨਹੀਂ ਮੰਨੇ, ਕਿਉਂਕਿ ਸਿੱਖਿਆ ਦਾਦੀ ਸੀ, ਪਰਵਰਿਸ਼ ਏਦਾਂ ਦੀ ਹੋਈ ਸੀ, ਪਤਾ ਸੀ, ਅੱਖੀਂ ਦੇਖਿਆ ਸੀ, ਦਾਦਾ ਗੁਰੂ ਤੇਗ ਬਹਾਦਰ ਜੀ ਨੇ ਸਿਰ ਨਹੀਂ ਸੀ ਝੁਕਾਇਆ, ਸੀਸ ਦੇ ਦਿੱਤਾ ਸੀ, ਕੁਰਬਾਨ ਕਰ ਦਿੱਤਾ ਸੀ, ਸ਼ਹੀਦੀ ਦੇ ਦਿੱਤੀ ਸੀ, ਪਰ ਸਿਰ ਨਹੀਂ ਸੀ ਝੁਕਾਇਆ। ਫਿਰ ਡਰ ਅਨੇਕਾਂ ਦਿੱਤੇ ਗਏ, ਤੁਹਾਡੇ ਪਿਤਾ ਨੂੰ, ਗੋਬਿੰਦ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ, ਸਾਰੇ ਸਿੰਘਾਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ। ਡਰਾਵੇ ਵੀ ਬੜੇ ਦਿੱਤੇ ਗਏ, ਪਰ ਉਦੋਂ ਉਹਨਾਂ ਦੇ ਬੋਲ ਸੀ, ਮਰਨਾ ਕਬੂਲ ਹੈ, ਝੁਕਣਾ ਕਬੂਲ ਨਹੀਂ ਹੈ।
ਉਹੀ 3 ਦਿਨ ਵਿਚਾਰ ਹੁੰਦੀ ਰਹੀ, ਅਨੇਕਾਂ ਡਰਾਵੇ ਦਿੱਤੇ ਗਏ, ਲਾਲਚ ਦਿੱਤੇ ਗਏ, ਪਰ ਝੁਕੇ ਨਹੀਂ ਹੈ, ਸਿਰ ਨਹੀਂ ਨਿਵਾਇਆ, ਸ਼ਹੀਦੀ ਦੇ ਦਿੱਤੀ ਛੋਟੇ ਸਾਹਿਬਜ਼ਾਦੇ ਨੇ। ਇਹ ਅਸੀਂ ਕਰੀਏ ਇਤਿਹਾਸ ਦੀ ਵਿੱਚ, ਅੱਜ ਵੱਲ ਆ ਜਾਈਏ। ਅੱਜ ਅਸੀਂ ਧਿਆਨ ਨਾਲ ਦੇਖੀਏ, ਅੱਜ ਕੌਣ ਕੌਣ ਝੁਕਦਾ ਹੈ? ਅੱਜ ਕਹਿਣ ਦੀ ਲੋੜ ਪੈਂਦੀ ਹੈ? ਅੱਜ ਸਾਨੂੰ ਕਹਿਣ ਦੀ ਲੋੜ ਪੈਂਦੀ ਹੈ ਕਿ ਫਤਿਹ ਸਿੰਘਾ, ਜ਼ੋਰਾਵਰ ਸਿੰਘ, ਮੌਤ ਚਾਹੀਦੀ ਹੈ ਕਿ ਜ਼ਿੰਦਗੀ ਚਾਹੀਦੀ ਹੈ? ਅੱਜ ਇਹਨਾਂ ਗੱਲਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਅੱਜ ਸਾਡੇ ਬੱਚੇ ਆਪਣੇ ਆਪ ਹੀ ਕਿਸੇ ਸੈਲੂਨ ਦੇ ਵਿੱਚ ਜਾਂਦੇ ਨੇ, ਨਾਈ ਦੀ ਦੁਕਾਨ ਤੇ ਜਾਂਦੇ ਨੇ, ਸਿਰ ਝੁਕਾ ਕੇ ਬਹਿ ਜਾਂਦੇ ਨੇ। ਇੱਥੇ ਸਾਡੀ ਖੁਦ ਦੀ ਨਲਾਇਕੀ ਹੈ, ਸਾਨੂੰ ਕਿਸੇ ਸਮਝਾਇਆ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਦੱਸਿਆ ਨਹੀਂ। ਤੇ ਦੂਸਰੀ ਇਹ ਬਾਤ ਅਸੀਂ ਆਖਦੇ ਹਾਂ ਨਾ, ਅੱਜ ਅਨੇਕਾਂ ਹੋਰ ਧਰਮਾਂ ਦੇ ਲੋਕ, ਸਿੱਖ ਕਨਵਰਸ਼ਨ ਕਰ ਰਹੇ ਨੇ, ਆਪਣਾ ਧਰਮ ਬਦਲ ਰਹੇ ਨੇ, ਤਾਂ ਮੈਂ ਆਖਦਾ ਹੁੰਦਾ ਉਹ ਸਿੱਖ ਨਹੀਂ ਹੈ। ਜੇ ਅਸੀਂ ਇਤਿਹਾਸ ਨੂੰ ਵਿਚਾਰਨ ਦਾ ਯਤਨ ਕਰੀਏ, ਸਮਝਣ ਦਾ ਯਤਨ ਕਰੀਏ, ਕਿਉਂਕਿ ਅਸੀਂ ਗੁਰਬਾਣੀ ਤੋਂ ਸਮਝ ਲੈਣੀ ਹੈ, ਇਤਿਹਾਸ ਤੋਂ ਸਿੱਖਿਆ ਲੈਣੀ ਹੈ। ਉਹਨਾਂ ਵੇਲਿਆਂ ਦੇ ਵਿੱਚ 7 ਅਤੇ 9 ਸਾਲ ਦੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਸੀ ਮੰਨੀ। ਉਹਨਾਂ ਨੂੰ ਅਨੇਕਾਂ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ। ਤੇ ਡਰਾਵਾ ਮੌਤ ਤੋਂ ਵੱਡਾ ਕਿਹੜਾ ਹੋ ਸਕਦਾ? ਕਹਿੰਦੇ ਤੁਹਾਡੇ ਸਿਰ ਕਲਮ ਕਰ ਦਿੱਤੇ ਜਾਣਗੇ, ਤੁਹਾਨੂੰ ਮਾਰ ਦਿੱਤਾ ਜਾਏਗਾ, ਇਸ ਤੋਂ ਵੱਡਾ ਡਰਾਵਾ ਨਹੀਂ ਕੋਈ ਹੋ ਸਕਦਾ। ਡਰਾਵੇ ਦਿੱਤੇ ਗਏ, ਅਨੇਕਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ, ਉਹਨਾਂ ਸਿਰ ਨਹੀਂ ਝੁਕਾਇਆ। ਇਹੀ ਆਖਿਆ, ਮਰਨਾ ਕਬੂਲ ਹੈ, ਝੁਕਣਾ ਕਬੂਲ ਨਹੀਂ। ਅੱਜ ਝੁਕਣਾ ਕਬੂਲ ਹੈ, ਮਰਨਾ ਕਬੂਲ ਨਹੀਂ। ਅੱਜ ਉਹ ਹਾਲਾਤ ਨਹੀਂ ਹੈਗੇ, ਪਰ ਅਸੀਂ ਖੁਦ ਜਾ ਕੇ ਅਸੀਂ ਆਪਣੇ ਟ੍ਰੈਂਡ ਦੇ ਅਕੋਰਡਿੰਗ, ਫੈਸ਼ਨ ਦੇ ਅਕੋਰਡਿੰਗ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੈ ਸਿੱਖੀ ਹੈਗੀ ਕੀ ਹੈ। ਸਿੱਖੀ ਨੂੰ ਬੜਾ ਔਖਾ ਬਣਾ ਲਿਆ, ਡੈਫੀਨੇਸ਼ਨ ਬੜੀ ਔਖੀ ਕਰ ਲਈ ਹੈ ਸਾਡੇ ਸਮਾਜ ਨੇ। ਪ੍ਰਚਾਰੇ ਇਸ ਤਰ੍ਹਾਂ ਕਿ ਸਿੱਖੀ ਤਾਂ ਬੜੀ ਔਖੀ ਹੈ। ਮੈਂ ਕਹਿੰਦਾ ਸਿੱਖੀ ਤੋਂ ਸੌਖਾ ਹੀ ਕੁਝ ਨਹੀਂ ਜੇ, ਸਿੱਖੀ ਤੋਂ ਸੌਖਾ ਹੀ ਕੁਝ ਨਹੀਂ ਹੈਗਾ। ਤਾਂ ਇਹ ਗੱਲ ਸਮਝਣ ਦੀ ਲੋੜ ਹੈ। ਉਸ ਵੇਲੇ ਛੋਟੇ ਸਾਹਿਬਜ਼ਾਦਿਆਂ ਦੀ ਉਮਰ 7 ਤੇ 9 ਸਾਲ ਹੈ।
ਉਹ ਨਹੀਂ ਝੁਕੇ, ਉਹਨਾਂ ਈਨ ਨਹੀਂ ਮੰਨੀ, ਉਹਨਾਂ ਨੂੰ ਅਨੇਕਾਂ ਲਾਲਚ, ਮੈਂ ਜਿਹੜੀ ਗੱਲ ਕਰਨੀ ਹੈ ਸਮਝਣ ਦਾ ਯਤਨ ਕਰੋ, ਉਹਨਾਂ ਨੂੰ ਅਨੇਕਾਂ ਲਾਲਚ ਦਿੱਤੇ ਗਏ, ਉਹਨਾਂ ਆਪਣਾ ਧਰਮ ਤਬਦੀਲ ਨਹੀਂ ਜੇ ਕੀਤਾ। ਉਹਨਾਂ ਮਰਨਾ ਪਹਿਲੇ ਨੰਬਰ ਤੇ ਰੱਖਿਆ। ਉਹ ਕਹਿੰਦੇ ਮਰ ਜਾਵਾਂਗੇ ਪਰ ਝੁਕਾਂਗੇ ਕਿਸੇ ਹੋਰ ਅੱਗੇ ਨਹੀਂ। ਤੇ ਅੱਜ ਸਾਨੂੰ ਕੋਈ ਥੋੜਾ ਜਿਹਾ ਲਾਲਚ ਦੇ ਦੇਵੇ, ਤੈਨੂੰ ਮੈਂ ਇੰਨੇ ਕੁ ਪੈਸੇ ਦੇ ਦੇਵਾਂਗਾ, ਤੇਰੇ ਵਾਸਤੇ ਮੈਂ ਆਹ ਕਰ ਦੇਵਾਂਗਾ, ਤੈਨੂੰ ਘਰ ਲੈ ਦੇਵਾਂਗਾ, ਤੈਨੂੰ ਫਲਾਣੀ ਚੀਜ਼ ਲੈ ਦੇਵਾਂਗਾ। ਅਸੀਂ ਛੋਟੇ ਛੋਟੇ ਲਾਲਚਾਂ ਪਿੱਛੇ, ਮੈਂ ਬੇਨਤੀ ਕਰਨੀ ਹੈ ਕਿ ਉਹ ਸਿੱਖ ਨਹੀਂ ਹੈ ਜਿਹੜੇ ਥੋੜੇ ਜਿਹੇ ਲਾਲਚ ਦੇ ਪਿੱਛੇ ਆਪਣੇ ਗੁਰੂ ਨੂੰ ਛੱਡ ਦਿੰਦੇ। ਉਹ ਅੱਜ ਉਹਨਾਂ ਆਪਣੇ ਗੁਰੂ ਛੱਡਿਆ। ਇਹ ਗੱਲ ਕਿਹੜਾ ਪੱਕੀ, ਜਿਹਦੇ ਵਿੱਚ ਕਨਵਰਟ ਹੋਏ ਨੇ, ਜਿੱਥੇ ਪਹੁੰਚੇ ਨੇ, ਜਿੱਥੇ ਗਏ ਨੇ, ਉੱਥੇ ਪੱਕਾ ਰਹਿਣਗੇ। ਥੋੜਾ ਜਿਹਾ ਹੋਰ ਕੋਈ ਲਾਲਚ ਦੇ ਕੇ ਕਿਤੇ ਹੋਰ ਚਲੇ ਜਾਣਗੇ। ਇਤਿਹਾਸ ਤੋਂ ਅਸੀਂ ਸਿੱਖਿਆ ਲੈਣੀ। ਆਪਣੇ ਬੱਚਿਆਂ ਨੂੰ ਤੁਸੀਂ ਇਤਿਹਾਸ ਸਮਝਾਓ, ਗੁਰਬਾਣੀ ਸਮਝਾਓ, ਗੁਰਬਾਣੀ ਆਪ ਪੜ੍ਹਨੀ ਸਿਖਾਓ। ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਜੇ ਮੇਰੇ ਵਰਗਾ ਗੁਰਬਾਣੀ ਨੂੰ ਸਮਝ ਕੇ ਕਥਾ ਕਰਨ ਜੋਗਾ ਹੋ ਗਿਆ ਹੈ ਨਾ, ਤੁਹਾਡੇ ਸਾਰਿਆਂ ਦੇ ਸਾਹਮਣੇ ਬੈਠ ਕੇ ਇਤਿਹਾਸ ਦੀ ਵਿਚਾਰ ਕरें, ਤਾਂ ਕੋਈ ਵੀ ਬੰਦਾ ਗੁਰਬਾਣੀ ਸਮਝ ਸਕਦਾ, ਪੜ੍ਹ ਸਕਦਾ, ਇਤਿਹਾਸ ਨੂੰ ਸਮਝ ਸਕਦਾ। ਤੇ ਇੱਕ ਗੱਲ ਤੁਹਾਨੂੰ ਇਹ ਪਤਾ ਲੱਗ ਜਾਏਗੀ, ਜਦੋਂ ਤੁਸੀਂ ਇਤਿਹਾਸ ਖੁਦ ਸਮਝੋਗੇ ਨਾ, ਗੁਰਬਾਣੀ ਨੂੰ ਖੁਦ ਪੜ੍ਹੋਗੇ, ਸਮਝੋਗੇ, ਵਿਚਾਰ ਕਰੋਗੇ, ਮਨ ਦੇ ਵਿੱਚ ਇੰਨੀ ਦ੍ਰਿੜਤਾ ਬਣ ਜਾਂਦੀ ਹੈ, ਕੋਈ ਭਾਵੇਂ ਟੋਟੇ ਟੋਟੇ ਕਰ ਦਵੇ, ਸਿਰ ਕਲਮ ਕਰ ਦੇ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਤੇ ਝੁਕਣਾ ਕਬੂਲ ਨਹੀਂ, ਮਰਨਾ ਜ਼ਰੂਰ ਕਬੂਲ। ਇਹ ਅੱਜ ਵੀ ਹੈ। ਮੈਂ ਅਕਸਰ ਬੇਨਤੀ ਕਰਦਾ, ਭਾਵੇਂ ਕੋਈ ਸਿਰ ਲਾਹ ਦੇਵੇ, ਟੋਟੇ ਟੋਟੇ ਕਰ ਦੇਵੇ, ਪਰ ਮਜਾਲ ਹੈ ਤੁਹਾਡੀ ਮਰਜ਼ੀ ਤੋਂ ਬਿਨਾਂ ਤੁਹਾਨੂੰ ਕਿਸੇ ਹੋਰ ਅੱਗੇ ਕੋਈ ਝੁਕਾ ਸਕੇ। ਇਹ ਤੁਹਾਡੀ ਆਪਦੀ ਮਰਜ਼ੀ, ਤੁਸੀਂ ਝੁਕਦੇ ਹੋ, ਨਹੀਂ ਕੋਈ ਝੁਕਾ ਸਕਦਾ। ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਅਸੀਂ ਗੁਰੂ ਪਾਤਸ਼ਾਹ ਜੀ ਦੇ ਕੋਲ ਬੈਠ ਕੇ ਇਤਿਹਾਸ ਸ਼ਰਵਣ ਕਰ ਰਹੇ ਹਾਂ, ਗੁਰਬਾਣੀ ਦੇ ਪਾਠ ਸੁਣ ਰਹੇ ਹਾਂ। ਇਹ ਸਫਲੇ ਤਾਂ ਹੋਣਗੇ। ਅੱਜ ਇੱਥੋਂ ਇਹ ਪ੍ਰਣ ਲੈ ਕੇ ਜਾਓ, ਗੁਰਬਾਣੀ ਆਪ ਪੜ੍ਹਾਂਗੇ, ਬੱਚਿਆਂ ਨੂੰ ਪੜ੍ਹਾਵਾਂਗੇ, ਸਮਝਾਵਾਂਗੇ, ਵਿਚਾਰ ਕਰਾਂਗੇ, ਇਤਿਹਾਸ ਸਮਝਾਂਗੇ। ਜਿਸ ਦਿਨ ਤੁਸੀਂ ਇਹ ਚੀਜ਼ਾਂ ਅਪਣਾਉਣੀਆਂ ਸ਼ੁਰੂ ਕਰਤੀਆਂ, ਤੁਹਾਡੇ ਬੱਚੇ ਛੱਡੋ, ਉਹਨਾਂ ਦੇ ਨਾਲ ਵੀ ਜਿਹੜੇ ਰਹਿੰਦੇ ਨੇ ਨਾ, ਉਹ ਵੀ ਕਹਿਣਗੇ ਅਸੀਂ ਸਿੱਖੀ ਦੇ ਵੱਲ ਆਉਣਾ ਹੀ ਆਉਣਾ, ਅਸੀਂ ਦਸਤਾਰ ਸਜਾਉਣੀ ਸਜਾਉਣੀ। ਇਹ ਗੁੜ੍ਹਤੀ, ਇਹ ਸਿੱਖਿਆ ਤੁਸੀਂ ਆਪਣੇ ਬੱਚਿਆਂ ਨੂੰ ਦੇਣੀ ਹੈ। ਤੁਸੀਂ ਪਰਵਰਿਸ਼ ਦੇ ਵਿੱਚ ਜੇ ਕਮੀ ਛੱਡੀ ਤਾਂ ਉਹਨਾਂ ਹੋਰ ਪਾਸੇ ਜਾਣਾ, ਪਰ ਜੇ ਤੁਸੀਂ ਪਰਵਰਿਸ਼ ਵਧੀਆ ਕੀਤੀ, ਇਤਿਹਾਸ ਉਹਨਾਂ ਨੂੰ ਕੋਲ ਬੈਠ ਕੇ ਦਾਦਾ ਦਾਦੀ ਨੇ ਸਮਝਾਇਆ, ਦੱਸਿਆ ਅਸੀਂ ਕਿਹਨਾਂ ਦੇ ਵਾਰਸ ਹਾਂ, ਅਸੀਂ ਕੌਣ ਆ, ਸਾਡੇ ਗੁਰੂ ਪਿਤਾ ਕੌਣ ਹੈ, ਉਹਨਾਂ ਸਾਡੇ ਵਾਸਤੇ ਕੀ ਕੁਝ ਕੀਤਾ ਹੈ, ਤਾਂ ਤੁਹਾਡੇ ਬੱਚੇ ਕਿਸੇ ਭੈੜੀ ਸੰਗਤ ਵਿੱਚ ਨਹੀਂ ਜਾਣਗੇ, ਆਪਣੇ ਜੀਵਨ ਦੇ ਵਿੱਚ ਬਹੁਤ ਅੱਗੇ ਵਧਣਗੇ, ਇਨਸਾਨ ਬਣਨਗੇ। ਜਿਹੜਾ ਵਿਅਕਤੀ ਇਨਸਾਨ ਬਣ ਗਿਆ, ਉਹ ਕਦੇ ਵੀ ਗਲਤ ਨਹੀਂ ਹੋਏਗਾ, ਉਹ ਹਮੇਸ਼ਾ ਸਹੀ ਹੋਏਗਾ, ਕਿਉਂਕਿ ਪੜ੍ਹਾਈ ਕਰਾ ਕੇ ਤੁਸੀਂ ਕਰਮ ਵੱਡੇ ਕਰ ਸਕਦੇ ਹੋ, ਪਰ ਧਰਮ ਤਾਂ ਹੀ ਨਾਲ ਜੁੜੇਗਾ ਜੇ ਉਹ ਇਨਸਾਨ ਬਣਨਗੇ, ਤਾਂ ਹੀ ਕੋਈ ਡਾਕਟਰ ਹੋਏਗਾ। ਮੈਂ ਔਰਗਨ ਨਹੀਂ ਕੱਢਣੇ ਕਿਸੇ ਦੇ, ਕਿਉਂਕਿ ਮੇਰੇ ਗੁਰੂ ਨੇ ਇਹ ਚੀਜ਼ਾਂ ਮੈਨੂੰ ਸਿਖਾਈਆਂ ਨਹੀਂ। ਧਰਮ ਇਹ ਨਹੀਂ ਕਹਿੰਦਾ, ਕਰਮ ਤੇ ਧਰਮ ਦਾ ਇਕੱਠਿਆਂ ਹੋਣਾ ਬੜਾ ਜ਼ਰੂਰੀ ਹੈ ਤੇ ਇਹ ਬਾਤ ਸਾਨੂੰ ਸਮਝਣੀ ਪਏਗੀ। ਬਾਬਾ ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਇਹ ਧਨ ਜਾਏਗਾ, ਕਵਣੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਸੰਗਤਾਂ ਦਾ ਬੜਾ ਧੰਨਵਾਦ ਹੈ, ਗੁਰੂ ਪਾਤਸ਼ਾਹ ਜੀ ਦਾ ਬੜਾ ਸ਼ੁਕਰ ਹੈ ਜਿਨ੍ਹਾਂ ਨੇ ਐਸੀ ਮੱਤ ਬਖਸ਼ੀ ਹੈ, ਆਪਣੇ ਲੜ ਲਾਇਆ। ਮੈਂ ਅਰਦਾਸ ਕਰਦਾ ਤੁਹਾਡੇ ਬੱਚਿਆਂ ਨੂੰ ਤੁਹਾਨੂੰ ਆਪਣੇ ਲੜ ਲਾ ਲੈਣ, ਪਰ ਕੋਸ਼ਿਸ਼ ਤੁਹਾਨੂੰ ਆਪ ਨੂੰ ਕਰਨੀ ਪਏਗੀ, ਗੁਰਬਾਣੀ ਆਪ ਨੂੰ ਪੜ੍ਹਨੀ ਪਏਗੀ, ਮਨ ਜ਼ਰੂਰ ਲੱਗੇਗਾ, ਇਤਿਹਾਸ ਆਪ ਨੂੰ ਪੜ੍ਹਨਾ ਪਏਗਾ, ਸਮਝ ਆਏਗਾ ਜ਼ਰੂਰ। ਅੱਗੇ ਆਪਣੇ ਜੀਵਨ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਤਾਂ ਹੀ ਸਮਝਾ ਸਕੋਗੇ ਅਸੀਂ ਕੌਣ ਆ, ਅਸੀਂ ਕਿਹਨਾਂ ਦੇ ਵਾਰਸ, ਤੇ ਅਸੀਂ ਗੁਰਬਾਣੀ ਨੂੰ ਪੜ੍ਹ ਕੇ ਸਮਝ ਕੇ ਅੱਗੇ ਵਧਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।